ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਖਾਸਾ, ਤਹਿਸੀਲ ਅਟਾਰੀ, ਸਬ ਤਹਿਸੀਲ ਅਟਾਰੀ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ ਦੇ ਲਾਗੇ ਹੀ ਹੈ ਜਿਹੜਾ ਪਿੰਡ ਖਾਸਾ। ਤੇ ਘਰ ਦੇ ਪਸ਼ੂ ਆ ਜਿਹੜੇ ਵੀਰ ਜੀ ਉਹਨਾਂ ਦੇ, ਤੇ ਇੱਕੋ ਝੋਟੀ ਵਿਕਾਊ ਕੀਤੀ ਆ, ਤੇ ਆਪ ਖੁਦ ਵੈਟਰਨਰੀ ਦੇ ਡਾਕਟਰ ਆ ਜਿਹੜੇ, ਤੇ ਬਾਕੀ ਵੀ ਘਰੇ ਪਸ਼ੂ ਜਿਹੜੇ ਚੰਗੇ ਰੱਖੇ ਆ ਸਾਰੇ। ਆਹ ਦੇਖ ਸਕਦੇ, ਚੰਗੀਆਂ ਝੋਟੀਆਂ, ਜਵਾਨ ਝੋਟੀਆਂ ਵਾ ਸਾਰੀਆਂ, ਤੇ ਗਾਵਾਂ ਵੀ ਸਾਰੀਆਂ ਜਿੰਨੀਆਂ ਵੀ ਆ ਚੰਗੇ ਦੁੱਧ ਵਾਲੀਆਂ ਜਿਹੜੀਆਂ ਸਾਰੀਆਂ ਹੀ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ, ਤੇ ਤਾਜੀ ਸੂਈ ਝੋਟੀ ਤੁਹਾਨੂੰ ਦਿਖਾਵਾਂਗੇ। ਥੋੜ੍ਹੇ ਕੁ ਦਿਨ ਹੋ ਗਏ ਆ। ਚਲੋ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ ਨਾਮ ਦੱਸ ਦੇ ਕਰੀ ਆਪਣਾ।
ਮੇਰਾ ਨਾਮ ਹੈ ਹਰਜੀਤ ਸਿੰਘ, ਪਿੰਡ ਖਾਸਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਆ।
ਹਾਂਜੀ
ਅੰਮ੍ਰਿਤਸਰ ਦੇ ਬਿਲਕੁਲ ਲਾਗੇ ਹੀ ਆ ਹਨਾ ਆਪਣਾ ਪਿੰਡ?
ਹਾਂਜੀ, ਅੰਮ੍ਰਿਤਸਰ ਲਾਗੇ ਆਪਣਾ ਜਿਹੜਾ ਹੈਵੀ ਰੋਡ ਆ, ਅਟਾਰੀ ਨੂੰ ਵਾਹਗਾ ਬਾਰਡਰ ਨੂੰ ਜਾਂਦਾ, ਇਹਦੇ ਉੱਤੇ ਆ ਟੂਲ ਪਲਾਜ਼ੇ ਤੋਂ ਡੇਢ ਕਿਲੋਮੀਟਰ ਪਿੱਛੇ।
ਹਾਂਜੀ, ਜਿਹੜਾ ਗਾੜੀ ਫਿਰ ਸਿੱਧਾ ਪਾਕਿਸਤਾਨ ਨੂੰ ਰੋਡ ਚੱਲ ਜਾਂਦਾ ਵਾ ਹਨਾ।
ਹਾਂਜੀ, ਪਾਕਿਸਤਾਨ ਚੱਲ ਜਾਂਦਾ।
ਠੀਕ ਆ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਇਹ ਅਠੱਤਰ ਇੱਕ ਇਕਤਾਲੀ ਜ਼ੀਰੋ ਅੱਠ ਜ਼ੀਰੋ ਛਿਆਹਠ।
ਠੀਕ ਆ। ਤੇ ਘਰ ਦੇ ਪਸ਼ੂ ਫਿਰ ਆਪਣੇ?
ਹਾਂਜੀ ਹਾਂਜੀ, ਘਰ ਦੇ ਪਸ਼ੂ ਜ਼ਿਆਦਾ ਹੋਣ ਕਰਕੇ ਇੱਕ ਝੋਟੀ ਸੂਈ ਸੀ ਪਹਿਲਣ, ਤੇ ਉਹ ਇਰਾਦਾ ਵੀ ਸੇਲ ਕਰ ਦਈਏ ਵੀ ਸਾਂਭੇ ਨਹੀਂ ਜਾਂਦੇ ਡੰਗਰ ਜ਼ਿਆਦੇ।
ਅੱਛਾ, ਠੀਕ ਹੈ, ਠੀਕ ਹੈ। ਆਪ ਖੁਦ ਵੈਟਰਨਰੀ ਦਾ ਕੰਮ ਵੀ ਆ ਹਨਾ।
ਹਾਂਜੀ, ਵੀ ਅਸੀਂ ਫਿਰ ਅੰਦਰ ਬਾਹਰ ਹੀ ਰਹਿਣਾ ਹੁੰਦਾ, ਡੰਗਰ ਇੰਨੇ ਸਾਂਭੇ ਨਹੀਂ ਜਾਂਦੇ।
ਠੀਕ ਆ।
ਹਾਂਜੀ
ਤੇ ਚਲੋ ਫਿਰ ਦਿਖਾਈਏ ਝੋਟੀ ਫਿਰ। ਬਾਕੀ ਕੱਦ ਕਾਠ ਪੂਰਾ ਜਵਾਨ ਆ ਜਿਹੜਾ, ਝੋਟੀ ਹੈ ਭਾਵੇਂ ਪਹਿਲਣੀ ਆ, ਪਰ ਕੱਦ ਕਾਠ ਪੂਰਾ ਵੱਡੀਆਂ ਮੱਝਾਂ ਜਿੱਡਾ ਹੀ ਆ, ਤੇ ਥੱਲਿਓਂ ਵੀ ਬੜੀ ਚੰਗੀ ਤਿਆਰ ਹੋਈ ਆ।
ਹਾਂਜੀ, ਕੱਦ ਕਾਠ ਪੂਰਾ ਜਵਾਨ। ਹਾਂਜੀ ਹਾਂਜੀ
ਕਿੰਨੇ ਦਿਨ ਹੋ ਗਏ ਵੀਰ ਜੀ ਨੂੰ ਸੂਈ ਨੂੰ?
ਹਾਂਜੀ। ਇਹਨੂੰ ਵੀਰ ਜੀ ਅੱਜ ਤੇਰਾਂ ਚੌਦਾਂ ਦਿਨ ਹੋ ਚੱਲੇ।
ਤੇਰਾਂ ਚੌਦਾਂ ਦਿਨ ਹੋ ਗਏ ਆ।
ਹਾਂਜੀ।
ਤੇ ਬਿਲਕੁਲ ਦੁੱਧ ਕਿੰਨਾ ਤਿਆਰ ਪੱਕਾ?
ਪੱਕਾ ਉੱਦਾਂ ਚੌਦਾਂ, ਅਸੀਂ ਤੇਰਾਂ ਹੀ ਕਹਿ ਕੇ ਦੇਵਾਂਗੇ।
ਅੱਛਾ, ਬਿਲਕੁਲ ਜਿਹੜਾ ਦੋ ਟਾਈਮ ਚੋਲੇ ਕੋਈ ਤਿੰਨ ਟਾਈਮ ਚੋਲੇ ਹਨਾ।
ਹਾਂਜੀ ਹਾਂਜੀ, ਦੋ ਟਾਈਮ ਭਾਵੇਂ ਕੁਝ ਦੋ ਟਾਈਮ ਚ ਹੋਵੇ, ਚਾਰ ਚਾਰ ਟਾਈਮ ਚ ਹੋਵੇ।
ਠੀਕ ਆ।
ਹਾਂਜੀ ਹਾਂਜੀ, ਪੂਰਾ ਓਕੇ ਐ, ਰੂਮ ਵਰਗੀ ਪੋਲੀ।
ਤੇ ਚਵਾ ਚੂ ਓਕੇ ਪੂਰਾ? ਦਿਖਾ ਦਈਏ ਕਰੀ ਚਵਾ ਇਹਦਾ,
ਹਾਂਜੀ, ਆ ਬੱਚਾ ਲਾ ਕੇ ਦਿਖਾ ਦਿੰਦਾ।
ਬੱਚਾ ਲਾ ਕੇ ਕਰੀ ਦਿਖਾ ਦਈਏ। ਆਹ ਕੱਟਾ ਜੇ ਇਹਦੇ ਮਗਰ, ਆਹ ਦੇਖ ਸਕਦੇ, ਇਸ ਤਰ੍ਹਾਂ ਹੀ ਕੱਟੇ ਤੇ ਮਿਲਦੀ ਆ ਜਿਹੜੀ। ਤੇ ਗਾੜੀ ਭਾੜਾ ਪਾਓ ਤੇ ਭਾਵੇਂ ਨਾ ਪਾਓ। ਧਾਰ ਵੀ ਜਿਹੜੀ ਥੋੜੀ ਥੋੜੀ ਗਜਾਉਣੀ ਸ਼ੁਰੂ ਕਰਤੀ ਵੀਰ ਜੀ ਉਹਨਾਂ ਨੇ। ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ ਕਰੀ।
ਲਓ ਜੀ, ਆ ਗਿਆ।
ਹਾਂ, ਦੇਖ ਸਕਦੇ ਜੀ, ਬਿਲਕੁਲ ਸਾਫ਼ ਚਵਾਈ ਆ ਜਿਹੜੀ।
ਹਾਂਜੀ,
ਆਹ ਦੇਖ ਸਕਦੇ ਜੀ, ਬਿਲਕੁਲ ਸਾਫ਼ ਚਵਾ ਵਾ ਸਾਰੇ ਥਣਾਂ 'ਚ, ਤੇ ਥਣ ਵੀ ਆਪਾਂ ਚੰਗੀ ਤਰ੍ਹਾਂ ਲਾਗੇ ਤੋਂ ਦੇਖ ਸਕਦੇ ਹਾਂ, ਵਧੀਆ ਸਾਈਜ਼ ਦੇ ਤੇ ਵਧੀਆ ਗੈਪ ਦੇ ਜਿਹੜੇ ਥਣ ਆ। ਠੀਕ ਆ। ਖੋਲੋ ਹਾਂ ਵੀਰ ਜੀ, ਫਿਰ ਤੋਰ ਦਈਏ ਕਰੀ ਨੂੰ।
ਲਓ
ਬਾਕੀ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ। ਬਾਕੀ ਪਹਿਲਣ ਦੇ ਹਿਸਾਬ ਨਾਲ ਕੱਦ ਕਾਠ ਜਿਹੜਾ ਝੋਟੀ ਦਾ ਚੰਗਾ ਆ, ਥੱਲਿਆਂ ਵੀ ਚੰਗੀ ਬਣੀ ਆ।
ਲੈ ਜਾਓ ਇੱਕ ਵਾਰੀ ਉਹ ਟਰੈਕਟਰ ਲਾਗੋਂ ਘੁਮਾ ਲਿਆ ਵੀਰ ਜੀ। ਇੱਕ ਮਿੰਟ ਰੋਕ ਦਿਓ। ਬਾਕੀ ਆਹ ਦੇਖ ਸਕਦੇ ਜੀ, ਡਾਕਟਰ ਦਾ ਸਾਰਾ ਸਮਾਨ ਵੀ ਜਿਹੜਾ ਵੀਰ ਜੀ ਉਹਨਾਂ ਦੇ ਕੋਲ ਆ। ਚਲੋ ਲੈ ਜਾਓ। ਬਾਕੀ ਬੱਚੇ ਨੂੰ ਥੋੜਾ ਜਿਹਾ ਤੇਜ਼ ਜਾਂਦੀ ਆ। ਆਹ ਦੇਖ ਸਕਦੇ ਹਵਾਨੇ ਦਾ ਇੱਕ ਵਾਰੀ ਲੱਗ ਤੇ ਫਿਰ ਤੋਂ। ਬਾਕੀ ਜਿੰਨੀ ਵੀ ਆ ਸਫਾਈ ਆ ਪੂਰੀ, ਜਿਹੜੀ ਗਾਂ ਵੀ ਕੋਈ ਚਾਰ ਸੂਵੇ ਚੋਣ ਵਾਲੀ ਆ, ਬਿਲਕੁਲ ਛੋਟੇ ਸਿੰਗ ਦੀ ਝੋਟੀ ਆ ਜਿਹੜੀ, ਸੋਹਣੀ ਝੋਟੀ ਚੰਗੇ ਕੱਦ ਕਾਠ 'ਚ। ਤੇ ਮੁੱਲ ਵੀ ਹੁਣ ਇਹਦਾ ਆਪਾਂ ਪੁੱਛ ਲਈਏ ਵੀਰ ਜੀ ਇਹਨਾਂ ਤੋਂ। ਤੇ ਕਿੰਨਾ ਕੁ ਵੀਰ ਜੀ ਫਿਰ ਮੁੱਲ ਆਪਾਂ ਰੱਖਣਾ ਇਹਦਾ?
ਉਹ ਨਹੀਂ ਵੀਰ, ਝੋਟੀਆਂ ਦਾ ਲੋਕੀ ਇੱਕ ਚਾਲੀ ਵਾਲੀ, ਪੰਤਾਲੀ ਪੰਤਾਲੀ ਮੰਗਦੇ ਆ, ਆਪਾਂ ਤੇ ਇੰਨਾ ਮੰਗਣਾ ਨਹੀਂ, ਆਪਾਂ ਇੱਕ ਪੰਦਰਾਂ।
ਹਾਂਜੀ ਹਾਂਜੀ। ਅੱਛਾ, ਇੱਕ ਪੰਦਰਾਂ ਦੇ ਦੋਗੇ, ਬਾਕੀ ਵਿੱਚੋਂ ਕਰ ਦੋਗੇ ਮਾਨਤਨ?
ਹਾਂਜੀ ਹਾਂਜੀ। ਚਲੋ ਤੁਸੀਂ ਦੱਸ ਦਿਓ ਕਿੰਨੇ
ਖੁੱਲਾ ਕਰ ਦੋਗੇ ਮਾਨਤਨ?
ਖੁੱਲਾ। ਚਲੋ ਪੰਜ ਉਹਦਾ ਡਾਂ ਦੇ, ਇੱਕ ਇੱਕ ਦਸ ਦੀ ਦੇ ਦਾਂਗੇ ਤੇ ਕਰ ਦਾਂਗੇ ਕਦੇ ਇਹਦਾ ਮਾਨ ਤਾਨ ਕਰ ਦਾਂਗੇ।
ਇੱਕ ਦਸ, ਇੱਕ ਦਸ ਦੀ ਦੇ ਦੋਗੇ। ਚਲੋ ਕੋਈ ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ ਹਨਾ।
ਆਹ ਫੋਨ ਕੋਈ ਲਾਵੇ ਇੱਕ ਵਾਰੀ ਮਾਨ ਤਾਨ ਕਰ ਦਾਂਗੇ।
ਤੁਸੀਂ ਵੀ ਚਲੋ ਵੇਚਣ ਲਈ ਝੋਟੀ ਪਾਈ ਆ ਤੇ ਵੇਚਣੀ ਤੁਸੀਂ ਵੀ, ਤੇ ਬਾਕੀ ਜਿੰਨੇ ਵੀ ਕਿਸੇ ਨੇ ਲੈਣੀ ਕੋਈ ਝੋਟੀ ਦਾ ਮੁੱਲ ਲਾਵੇ।
ਹਾਂਜੀ ਹਾਂਜੀ
ਤੇ
ਹਾਂਜੀ ਵੀਰ, ਕੋਈ ਸ਼ੱਕ ਨਹੀਂ, ਏਡੀ ਵਧੀਆ ਝੋਟੀ, ਹੀਰੇ ਵਰਗੀ ਝੋਟੀ ਆ।
ਬਾਕੀ ਜਿਸ ਤਰ੍ਹਾਂ ਮਰਜ਼ੀ ਕੋਈ ਆਪਣੀ ਦੋ ਟਾਈਮ ਚੋ ਕੇ ਹਨਾ, ਤਿੰਨ ਟਾਈਮ ਚੋ ਕੇ ਇੱਥੋਂ ਆਪਣੀ ਤਸੱਲੀ ਕਰਕੇ ਖੜੇ ਤੁਹਾਡੇ ਘਰੋਂ ਹੀ।
ਹਾਂਜੀ ਹਾਂਜੀ ਹਾਂਜੀ। ਤੇ ਉਹ ਮੱਝ ਪਏ ਉਹ ਲਿਆਂਦੀ, ਉਹਦੇ ਪਿੱਛੇ ਆਈ ਹਰਿਆਣੇ ਮੱਝ ਲੈ ਕੇ ਆਏ ਹਾਂ, ਉਹਦੇ ਉਹਦੀ ਝੋਟੀ ਆ, ਕੋਈ ਘਰ ਦੀ ਸੂਈ ਆ, ਬਹੁਤ ਪੋਲੀ, ਨਾਲੇ ਐ ਰੂੰ ਵਰਗੀਆਂ ਧਾਰਾਂ।
ਅੱਛਾ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾ ਕੇ ਤਸੱਲੀ ਕਰਕੇ ਖੜੋ ਜੀ।
ਹਾਂਜੀ।